ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਇਹ ਚਾਰ ਸ਼ਬਦ ਤੁਸੀਂ ਲਿਖੇ ਹੋਏ ਵੇਖ ਰਹੇ ਹੋ, ਆਉਂਦੇ ਨੇ, ਕਿਉਂਕਿ ਕਈ ਵਾਰ ਆਪਾਂ ਗੁਰਬਾਣੀ ਨੂੰ ਜਦੋਂ ਕਾਹਲ ਦੇ ਵਿੱਚ ਪੜ੍ਹਦੇ ਹਾਂ ਤੇ ਇਹਨਾਂ ਦਾ ਉਚਾਰਨ ਜਿਹੜਾ ਹੈ ਜਾਂ ਇਹਨਾਂ ਦਾ ਅਰਥ ਹੈ ਆਪਾਂ ਇੱਕੋ ਸਮਝ ਜਾਂਦੇ ਹਾਂ। ਕਈ ਥਾਂ ਤੇ ਲਗਾ ਮਾਤਰਾ ਜਿਹੜੀਆਂ ਬੋਲੀਆਂ ਜਾਂਦੀਆਂ ਨੇ, ਕਈ ਥਾਂ ਤੇ ਲਗਾ ਮਾਤਰਾ ਸਾਇਲੈਂਟ ਹੋ ਜਾਂਦੀਆਂ ਨੇ, ਕਿਉਂਕਿ ਜੇਕਰ ਆਪਾਂ ਸਿਹਾਰੀ ਦੀ ਗੱਲ ਕਰੀਏ, ਸਿਹਾਰੀ ਜਿਹੜੀ ਹੈ ਈੜੀ ਨੂੰ ਹੋਵੇ ਜਾਂ ਹਾਹੇ ਨੂੰ ਹੋਵੇ, ਉਹ ਅਖੀਰਲੇ ਅੱਖਰ ਵਾਲੀ ਸਿਹਾਰੀ ਉਚਾਰਨ ਹੁੰਦੀ ਹੈ। ਜੇਕਰ ਹੋਰ ਕਿਸੇ ਦੇ ਸਿਹਾਰੀ ਲੱਗੀ ਆ ਜਾਵੇ ਅਖੀਰਲੇ ਅੱਖਰ ਤੇ, ਉਹ ਸਾਇਲੈਂਟ ਹੋ ਜਾਂਦੀ ਹੈ। ਜੇ ਆਪਾਂ ਔਂਕੜ ਦੀ ਗੱਲ ਕਰੀਏ ਗੁਰਬਾਣੀ ਦੇ ਵਿੱਚ, ਜੇ ਅਖੀਰਲੇ ਅੱਖਰ ਤੇ ਹਾਹੇ ਨੂੰ ਔਂਕੜ ਆ ਜਾਵੇ ਜਾਂ ਊੜੇ ਨੂੰ ਔਂਕੜ ਆ ਜਾਵੇ, ਉਹ ਉਚਾਰਨ ਹੁੰਦਾ ਹੈ। ਜੇਕਰ ਅਖੀਰਲੇ ਅੱਖਰ ਤੇ ਹੋਰ ਕਿਸੇ ਅੱਖਰ ਤੇ ਔਂਕੜ ਆਉਂਦਾ, ਜਿਵੇਂ ਨਾਨਕ ਸ਼ਬਦ ਆਉਂਦਾ ਹੈ, ਭਗਤ ਸ਼ਬਦ ਆਉਂਦਾ ਹੈ, ਮਨ ਸ਼ਬਦ ਆਉਂਦਾ ਹੈ, ਇਹਨਾਂ ਦੇ ਥੱਲੇ ਔਂਕੜ ਦੇ ਨਾਲ ਆਉਂਦਾ ਹੈ ਤੇ ਅਰਥ ਵੱਖਰੇ ਨੇ ਪਰ ਉਚਾਰਨ ਇੱਕੋ ਹੈ। ਔਂਕੜ ਜਿਹੜਾ ਹੈ ਸਾਇਲੈਂਟ ਹੋ ਜਾਂਦਾ ਹੈ, ਪਰ ਜਿਹੜਾ ਇਹਨਾਂ ਦਾ ਅਰਥ ਹੈ ਉਹ ਬਹੁਵਚਨ ਦੇ ਹਿਸਾਬ ਦੇ ਨਾਲ ਜਾਂ ਇੱਕ ਵਚਨ ਦੇ ਹਿਸਾਬ ਦੇ ਨਾਲ, ਉਹ ਲਗਾ ਲਗਾ ਮਾਤਰਨ ਦੇ ਹਿਸਾਬ ਦੇ ਨਾਲ ਅਰਥ ਬਣਨਾ ਹੈ। ਹੁਣ ਗੁਰਬਾਣੀ ਦੇ ਵਿੱਚ ਆਪਾਂ ਚਾਰ ਪੰਕਤੀਆਂ ਆਪ ਜੀ ਦੇ ਨਾਲ ਵਿਚਾਰ ਰੱਖਣੀ ਹੈ। ਇਹ ਚਾਰ ਪੰਕਤੀਆਂ ਆਉਂਦੀਆਂ ਗੁਰਬਾਣੀ ਵਿੱਚ, ਪਰ ਇਹਨਾਂ ਦਾ ਜਿਹੜਾ ਅਰਥ ਹੈ ਵੱਖਰਾ ਵੱਖਰਾ ਹੈ, ਉਚਾਰਨ ਇੱਕੋ ਹੈ। ਹੁਣ ਇੱਥੇ ਵੀ ਨੀਕਾ ਲਿਖਿਆ, ਇੱਥੇ ਵੀ ਨੀਕਾ ਲਿਖਿਆ, ਪਰ ਅਰਥ ਵੱਖਰਾ ਹੈ, ਕਿਉਂਕਿ ਜਦੋਂ ਆਪਾਂ ਗੁਰਬਾਣੀ ਦਾ ਉਚਾਰਨ ਕਰਾਂਗੇ ਆਪਾਂ ਅਰਥ ਵੀ ਇੱਕੋ ਕਰ ਜਾਵਾਂਗੇ। ਇਹ ਚੀਜ਼ਾਂ ਜਦੋਂ ਆਪਾਂ ਸੰਥਿਆ ਕਰਾਂਗੇ ਕਿਸੇ ਗ੍ਰੰਥੀ ਸਿੰਘ ਕੋਲੋਂ, ਕਿਸੇ ਉਸਤਾਦ ਕੋਲੋਂ, ਉਹ ਆਪਾਂ ਨੂੰ ਇਹ ਚੀਜ਼ਾਂ ਦੱਸੇਗਾ ਕਿ ਭਾਈ ਇਹ ਪੰਕਤੀ ਜਿਹੜੀ ਹੈ, ਜਿਵੇਂ ਪੰਕਤੀ ਆਉਂਦੀ ਹੈ ਜਾਗਣਾ ਜਾਗਣ ਨੀਕਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮਹਿ ਜਾਗਣਾ। ਉੱਥੇ ਨੀਕਾ ਸ਼ਬਦ ਆ ਗਿਆ। ਪਹਿਲਾ ਸ਼ਬਦ ਆ ਗਿਆ ਨੀਕਾ, ਜਾਗਣਾ ਜਾਗਣ ਨੀਕਾ, ਹਰ ਕੀਰਤਨ ਮਹਿ ਜਾਗਣਾ। ਇੱਥੇ ਜਾਗਣਾ ਨੀਕੇ ਦਾ ਅਰਥ ਕੀ ਬਣੇਗਾ? ਚੰਗਾ। ਇੱਥੇ ਚੰਗਾ ਅਰਥ ਬਣੇਗਾ ਨੀਕੇ ਦਾ। ਇਸ ਪੰਕਤੀ ਦਾ ਜਿਹੜਾ ਆਪਾਂ ਪੰਕਤੀ ਪੜ੍ਹੀ, ਇਸ ਪੰਕਤੀ ਦੇ ਵਿੱਚ ਜਿਹੜਾ ਨੀਕਾ ਸ਼ਬਦ ਆ ਰਿਹਾ, ਉਹਦਾ ਸ਼ਬਦ ਮੈਂ ਗੱਲ ਕਰ ਰਿਹਾ ਕਿ ਜਾਗਣਾ ਜਾਗਣ ਨੀਕਾ, ਇੱਥੇ ਨੀਕੇ ਦਾ ਅਰਥ ਚੰਗਾ। ਹਰ ਕੀਰਤਨ ਮਹਿ ਜਾਗਣਾ, ਕਿ ਕਹਿੰਦੇ ਸਾਰਿਆਂ ਨਾਲੋਂ ਜਾਗਣਾ ਚੰਗਾ ਹੈ, ਜਿਹੜਾ ਪਰਮੇਸ਼ਰ ਦੇ ਜਸ ਕਰਨ ਦੇ ਵਿੱਚ ਜਾਗਣਾ ਹੈ ਉਹ ਚੰਗਾ ਹੈ ਜਾਗਣਾ। ਦੂਜੀ ਪੰਕਤੀ ਆ ਗਈ ਨੀਕੇ, ਜਿਹਦੇ ਵਿੱਚ ਨੀਕਾ ਸ਼ਬਦ ਆਉਂਦਾ ਹੈ।
ਨੀਕਾ, ਇਸ ਦਾ ਆਪਾਂ ਸਿੱਖ ਲਿਆ ਕਿ ਜਾਗਣਾ ਜਾਗਣ ਨੀਕਾ, ਇਹਦਾ ਨੀਕੇ ਦਾ ਅਰਥ ਆਊਗਾ ਇਸ ਪੰਕਤੀ ਵਿੱਚ ਚੰਗਾ। ਅੱਗੇ ਆ ਗਿਆ ਨੀਕਾ, ਇਹ ਪੰਕਤੀ ਜਿਹੜੀ ਆਉਂਦੀ ਹੈ ਨਾਨਕ ਮੁਕਤ ਦੁਆਰਾ ਅਤ ਨੀਕਾ, ਇੱਥੇ ਰੁਕਣਾ, ਇੱਥੇ ਵਿਸਰਾਮ ਹੈ। ਨਾਨਕ ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ। ਉੱਥੇ ਸੰਗਤ ਜੀ ਨੀਕੇ ਦਾ ਸ਼ਬਦ ਜਿਹੜਾ ਹੈ, ਉੱਥੇ ਆਪਾਂ ਛੋਟਾ ਸ਼ਬਦ ਦਾ ਅਰਥ ਬਣਦਾ ਨੀਕੇ ਦਾ ਅਰਥ ਛੋਟਾ, ਕਿ ਨਾਨਕ ਮੁਕਤ ਦੁਆਰਾ ਅਤ ਨੀਕਾ, ਅਤ ਹੁੰਦਾ ਵੱਡਾ ਤੇ ਨੀਕੇ ਦਾ ਹੁੰਦਾ ਛੋਟਾ। ਇਸ ਦਾ ਆਪਾਂ ਅਤਿਅੰਤ, ਅਤ ਦਾ ਬਣ ਗਿਆ ਅਤਿਅੰਤ ਤੇ ਨੀਕੇ ਦਾ ਅਰਥ ਬਣ ਗਿਆ ਛੋਟਾ। ਇੱਥੇ ਗੁਰਬਾਣੀ ਵਿੱਚ ਇਹ ਪੰਕਤੀ ਜਿਹੜੀ ਆ ਰਹੀ ਆਪਾਂ ਪੜ੍ਹੀ ਹੈ ਕਿ ਨਾਨਕ ਮੁਕਤ ਦੁਆਰਾ ਅਤ ਨੀਕਾ ਨਾਨਾ ਹੋਏ ਸੋ ਜਾਏ, ਨੀਕੇ ਦਾ ਅਰਥ ਹੈ ਛੋਟਾ। ਅੱਗੇ ਪੰਕਤੀ ਆ ਗਈ ਸੀਕਾ, ਇਹ ਵੀ ਦੋ ਵਾਰੀ ਗੁਰਬਾਣੀ ਵਿੱਚ ਆ ਗਈ, ਪਰ ਇਹਨਾਂ ਦੋਨਾਂ ਦਾ ਜਿਹੜਾ ਉਚਾਰਨ ਹੈ ਇੱਕੋ ਹੈ, ਅਰਥ ਵੱਖਰਾ ਹੈ। ਉਚਾਰਨ ਇੱਕੋ ਹੈ, ਸੀਕਾ ਇਹ ਵੀ ਸੀਕਾ ਹੈ, ਕੱਸ ਕੇ ਬੋਲਣੇ ਸ਼ਬਦ, ਪਰ ਜਿਹੜਾ ਇਹਦਾ ਅਰਥ ਹੈ ਇਹ ਵੱਖਰਾ ਹੈ। ਹੁਣ ਇੱਕ ਪੰਕਤੀ ਗੁਰਬਾਣੀ ਵਿੱਚ ਹੁੰਦੀ, ਅਨਾਜ ਮੰਗੋ ਸਤ ਸੀਕਾ। ਭਗਤ ਜੀ ਕਹਿ ਰਹੇ ਨੇ ਇੱਥੇ ਸੱਤ ਸੀਕਾ ਦਾ ਸੱਤ ਸੀਕਾ, ਸੀਕਾ ਦਾ ਹੋਇਆ ਵਾਹਿਆ ਹੋਇਆ ਫਸਲ, ਜਿਵੇਂ ਆਪਾਂ ਕਹਿ ਦਈਏ ਨਾ ਫਸਲ ਵਾਹ ਦਿੱਤੀ, ਸਾਡੀ ਫਸਲ ਵਾਹ ਦਿੱਤੀ ਹੈ, ਉਵੇਂ ਕਹਿੰਦੇ ਫਸਲ ਵਾਹੀ ਹੋਈ ਸੱਤ ਸੀਕਾ। ਕਈ ਅਰਥ ਇਹਦਾ ਇਹ ਵੀ ਕਰਦੇ ਕਿ ਸੱਤ ਸੀਆਂ ਲਾਈਆਂ ਹੋਈਆਂ ਨੇ, ਕਿ ਇੱਕ ਸੀ ਲਾਈ ਪੈਲੀ ਦੇ ਵਿੱਚ, ਦੂਜੀ ਸੀ ਲਾਈ, ਤੀਜੀ, ਇਸ ਤਰ੍ਹਾਂ ਸੱਤ ਸੀਕਾਂ, ਸੱਤ ਸੀਆਂ ਲਾਈਆਂ। ਇਹਦਾ ਅਰਥ ਬਣ ਗਿਆ ਸੀਕਾ, ਅਨਾਜ ਮੰਗੋ ਸੱਤ ਸੀਕਾ, ਇਹਦਾ ਅਰਥ ਬਣ ਗਿਆ ਵਾਹਿਆ ਹੋਇਆ। ਅੱਗੇ ਪੰਕਤੀ ਆ ਗਈ ਗੁਰਬਾਣੀ ਵਿੱਚ, ਉਹ ਉੱਥੇ ਵੀ ਸੀਕਾ ਹੀ ਲਿਖਿਆ ਹੈ, ਸੀਕਾ। ਗੁਰਬਾਣੀ ਦੇ ਵਿੱਚ ਪੰਕਤੀ ਆਉਂਦੀ, ਲਖਮੀ ਕੇਤਕ ਗਨੀ ਨਾ ਜਾਣੀਐ, ਗਣੀ ਨਾ ਜਾਈਐ, ਗਨ ਨਾ ਸਕੋ ਸੀਕਾ। ਇੱਥੇ ਸੀਕੇ ਦਾ ਅਰਥ ਹੈ ਸਿੱਕਾ, ਕਿਉਂਕਿ ਜਦੋਂ ਹੁਣ ਆਪਣੇ ਮਨ ਵਿੱਚ ਇਹ ਵਿਚਾਰ ਆਇਆ ਹੋਵੇਗਾ ਕਿ ਇਹ ਇਸ ਤਰ੍ਹਾਂ ਸਮਝ ਕਿਵੇਂ ਪਵੇਗੀ ਗੁਰਬਾਣੀ ਦੀ, ਜੋ ਪੜ੍ਹਾਂਗੇ ਕੀ ਅਰਥ ਇਹਦਾ ਵੱਖਰਾ ਹੈ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹ ਰਹੇ ਹਾਂ, ਧਿਆਨ ਰੱਖਣਾ ਸ਼ਬਦਾਂ ਦੇ ਵਿੱਚ। ਜਦੋਂ ਆਪਾਂ ਕਾਹਲ ਵਿੱਚ ਪੜ੍ਹਾਂਗੇ ਆਪਾਂ ਨੂੰ ਸ਼ਬਦਾਂ ਦੀ ਸਮਝ ਨਹੀਂ ਲੱਗੇਗੀ। ਜਦੋਂ ਆਪਾਂ ਪ੍ਰੇਮ ਦੇ ਨਾਲ, ਠਹਿਰਾਓ ਦੇ ਨਾਲ ਪੜ੍ਹਾਂਗੇ, ਜਿਵੇਂ ਗੁਰਬਾਣੀ ਦੇ ਵਿੱਚ ਪੰਕਤੀ, ਆਪਾਂ ਇਹ ਪੰਕਤੀ ਪੜ੍ਹ ਲਈਏ, ਲਖਮੀ ਕੇਤਕ ਗਨੀ ਨਾ ਜਾਈਐ, ਗਨੀ ਨਾ ਜਾਈਐ, ਗਨੀ ਹੁੰਦਾ ਨਹੀਂ ਗਿਣਿਆ ਜਾ ਸਕਦਾ।
ਗਿਣਤੀ ਨਹੀਂ ਹੋ ਸਕਦੀ, ਨਾ ਜਾਈ ਹੈ। ਗਨ ਨਾ ਸਕੋ ਸੀਕਾ, ਇੱਥੇ ਸੀਕੇ ਦਾ ਆ ਗਿਆ ਸਿੱਕਾ, ਅਰਥ ਬਣ ਗਿਆ। ਉਚਾਰਨ ਹੁਣ ਉਚਾਰਨ ਆਪਾਂ ਦੋਨੇ ਇੱਕੋ ਕੀਤੇ ਆ, ਸੀਕਾ ਲਿਖਿਆ ਵੀ ਉਸ ਤਰ੍ਹਾਂ, ਪਰ ਇੱਥੇ ਸੀਕਾ ਸੱਤ ਸੀਕਾਂ ਸੀਆਂ ਲਾਈਆਂ ਨੇ, ਵਾਹੀ ਹੋਈ ਪੈਲੀ, ਇੱਥੇ ਸਿੱਕੇ ਦਾ ਅਰਥ ਆ ਗਿਆ। ਹੁਣ ਇਹ ਵੀ ਉਚਾਰਨ ਨੀਕਾ ਇੱਕੋ ਹੈ ਤੇ ਉਚਾਰਨ ਇਹ ਵੀ ਨੀਕਾ ਹੈ, ਪਰ ਇੱਥੇ ਗੁਰੂ ਸਾਹਿਬ ਜੀ ਨੇ ਨੀਕੇ ਦਾ ਆਖਿਆ ਚੰਗਾ ਹੈ, ਇੱਥੇ ਛੋਟਾ ਅਰਥ ਬਣ ਗਿਆ। ਜਦੋਂ ਮੰਨ ਲਓ ਆਪਾਂ ਗੁਰਬਾਣੀ ਪੜ੍ਹਦੇ ਹਾਂ, ਕੋਈ ਵੀ ਸ਼ਬਦ ਪੜ੍ਹਦੇ ਹਾਂ, ਨਾਮਨ ਮਹਿ ਤੇਰੋ ਪ੍ਰਭ ਨਾਮਾ, ਗਿਆਨਨ ਮਹਿ ਗਿਆਨੀ, ਇਸ ਤਰ੍ਹਾਂ ਪੰਕਤੀ ਜੇ ਆਪਾਂ ਵਿੱਚੋਂ ਇੱਕ ਪੰਕਤੀ ਚੱਕ ਲਵਾਂਗੇ ਨਾ ਕਿ ਜਿਵੇਂ ਕਿ ਜੀ ਸਭ ਦਾ ਅਰਥ ਕੀ ਹੈ, ਮਨ ਦਾ ਅਰਥ ਕੀ ਹੈ, ਫਿਰ ਸਮਝ ਨਹੀਂ ਲੱਗੂਗੀ। ਜਦੋਂ ਆਪਾਂ ਸਾਰੀ ਗੁਰਬਾਣੀ ਸਾਰੀ ਪੰਕਤੀ ਪੜ੍ਹਾਂਗੇ, ਸਾਰੀ ਪੰਕਤੀ ਪੜ੍ਹਨ ਦੇ ਨਾਲ ਹੀ ਅਰਥ ਪੂਰਾ ਹੋਵੇਗਾ। ਇੱਕ ਅੱਖਰ ਚੱਕ ਕੇ ਆਪਾਂ ਉਹਦਾ ਅਰਥ ਨਹੀਂ ਕਰ ਸਕਦੇ ਤੇ ਨਾ ਹੀ ਸਮਝ ਲੱਗੇਗੀ। ਹੁਣ ਜੇ ਸਭ ਦਾ ਅਰਥ ਪੜ੍ਹਾਂਗੇ, ਸਭ ਦਾ ਅਰਥ ਕੀ? ਸਭ ਦਾ ਅਰਥ ਪਤਾ ਹੀ ਕਿ ਸਾਰਾ, ਸਭ ਮਤਲਬ ਸਾਰਾ। ਪਰ ਜੇ ਆਪਾਂ ਗੁਰਬਾਣੀ ਦੀ ਉਹ ਪੰਕਤੀ ਸਾਰੀ ਪੜ੍ਹਾਂਗੇ ਜਿਹਦੇ ਵਿੱਚ ਸਭ ਆ ਰਿਹਾ ਹੈ, ਫਿਰ ਪਤਾ ਲੱਗ ਗੁਰੂ ਸਾਹਿਬ ਜੀ ਕਿਸ ਪਰਥਾਏ ਕਹਿ ਰਹੇ ਨੇ, ਉੱਥੇ ਗੱਲ ਕਿਸ ਵਿਸ਼ੇ ਤੇ ਹੋ ਰਹੀ ਹੈ। ਚਾਰ ਅੱਖਰਾਂ ਦੀ ਆਪਾਂ ਗੱਲ ਕੀਤੀ ਏ ਗੁਰਬਾਣੀ ਦੇ ਵਿੱਚ, ਇਹ ਚਾਰੇ ਆਉਂਦੀਆਂ, ਆਪਾਂ ਪੰਕਤੀਆਂ ਵੀ ਨਾਲ ਪੜ੍ਹੀਆਂ ਨੇ। ਜਦੋਂ ਆਪਾਂ ਹੁਣ ਆਪਣੇ ਮਨ ਵਿੱਚ ਆਉਂਦਾ ਕਿ ਆਪਾਂ ਅਭਿਆਸ ਕਿਵੇਂ ਕਰੀਏ, ਸੰਗਤ ਜੀ ਤੁਸੀਂ ਪਹਿਲਾਂ ਸਟੀਕ ਲਿਆਓ, ਅਰਥਾਂ ਸਮੇਤ ਪੜ੍ਹੋ ਗੁਰਬਾਣੀ ਨੂੰ। ਇਕੱਲਾ ਗੁਰਬਾਣੀ ਪੜ੍ਹਨ ਦਾ ਵਿਸ਼ਾ ਨਹੀਂ ਹੈ ਕਿ ਗੁਰਬਾਣੀ ਪੜ੍ਹੀ ਜਾਓ ਪੜ੍ਹੀ ਜਾਓ ਬਸ ਕਿ ਮੇਰੇ ਲੱਖ ਪਾਠ ਹੋ ਗਏ ਨੇ, ਮੇਰੇ ਦਸ ਹਜ਼ਾਰ ਪਾਠ ਹੋ ਗਏ ਨੇ, ਮੇਰੇ ਪੰਜ ਲੱਖ ਹੋ ਗਏ ਨੇ, ਬੜੀ ਬਾਣੀ ਪੜ੍ਹੀ। ਨਹੀਂ, ਉਹਨੂੰ ਆਪਾਂ ਵਿਚਾਰਿਆ ਹੀ ਨਹੀਂ ਗੁਰਬਾਣੀ ਨੂੰ। ਪੜ੍ਹੀ ਜ਼ਰੂਰ ਹੈ ਪਰ ਵਿਚਾਰਿਆ ਨਹੀਂ ਕਿ ਗੁਰਬਾਣੀ ਆਪਣੇ ਆਪਾਂ ਨੂੰ ਕੀ ਕਹਿ ਰਹੀ ਹੈ। ਗੁਰਬਾਣੀ ਦੇ ਆਧਾਰ ਤੇ ਆਪਾਂ ਜੀਵਨ ਬਤੀਤ ਕਰਨਾ ਹੈ। ਜੇ ਗੁਰਬਾਣੀ ਕਹਿ ਰਹੀ ਹੈ ਭਾਈ ਉੱਠ ਨਾਮ ਜਪ ਅੰਮ੍ਰਿਤ ਵੇਲਾ ਸੰਭਾਲ, ਆਪਣੇ ਸਵਾਸ ਜਿਹੜੇ ਨੇ ਸੰਭਾਲ, ਇਹ ਦੁਬਾਰਾ ਨਹੀਂ ਮਿਲਣੇ, ਪਰ ਆਪਾਂ ਉਸ ਵਿਸ਼ੇ ਤੇ ਗੱਲ ਨਹੀਂ ਕੀਤੀ, ਉਸ ਤੇ ਅਮਲ ਨਹੀਂ ਕੀਤਾ, ਪੜ੍ਹੀ ਜ਼ਰੂਰ ਹੈ। ਕੱਲੀ ਗੁਰਬਾਣੀ ਪੜ੍ਹਨ ਦਾ ਵਿਸ਼ਾ ਨਹੀਂ, ਗੁਰਬਾਣੀ ਵਿਚਾਰਨ ਦਾ ਵਿਸ਼ਾ, ਗੁਰਬਾਣੀ ਨਾਲ ਵਿਚਾਰਨਾ ਵੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਭੁੱਲਾਂ ਦੀ ਮਾਫੀ। ਗੁਰਬਾਣੀ ਦੀ ਸੰਥਿਆ ਇਸੇ ਚੈਨਲ ਤੇ ਰਾਤ ਨੂੰ ਸੱਤ ਵਜੇ ਚੱਲ ਰਹੀ ਹੈ ਲੜੀਵਾਰ, ਸਾਰੀ ਸੰਥਿਆ ਪਲੇਲਿਸਟ ਵਿੱਚ ਪਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।